ਔਰ ਕਹਿਤ ਇਸ ਗ੍ਰੰਥ ਦਾ ਜਿਹੜਾ ਵਿਸ਼ੇ ਹੈ, ਉਹ ਜਨ ਜਿਹੜੇ ਸ੍ਰੇਸ਼ਟ ਬੁੱਧੀਮਾਨ ਪੁਰਸ਼ ਹੈ, ਇਸ ਗ੍ਰੰਥ ਦਾ ਜਿਹੜਾ ਵਿਸ਼ਾ ਹੈ ਨਾ, ਉਹ ਜੀਵ ਬ੍ਰਹਮ ਦੀ ਏਕਤਾ ਕਹਿੰਦੇ ਨੇ। ਤਿਨ ਕੋ ਜੋ ਅੰਤਰ ਲਹੈ ਤੇ ਮਤ ਮੰਦ ਅਬੁੱਧ। ਕਹਿੰਦੇ ਜਿਹੜਾ ਜੀਵ ਤੇ ਬ੍ਰਹਮ ਨੂੰ ਅੰਤਰ ਵੱਖ-ਵੱਖ ਮੰਨੇ, ਉਹ ਮਤ ਮੰਦ ਵਾਲਾ, ਉਹਦੀ ਮੰਦ ਜਿਹੜੀ ਮਤ ਬੁੱਧੀ ਮੰਦ ਹੈ ਔਰ ਅਬੁੱਧ ਮਨ ਅਗਿਆਨੀ ਹੈ। ਜੀਵ ਬ੍ਰਹਮ ਕੀ ਏਕਤਾ ਜਹਾਂ ਗ੍ਰੰਥ ਕਾ ਵਿਸ਼ਾ ਹੈ, ਜੋ ਪ੍ਰਤੀਪਾਦਨ ਕਰੀਏ ਸੋ ਵਿਸ਼ਾ ਕਹੀਏ। ਇਸ ਗ੍ਰੰਥ ਦਾ ਪ੍ਰਤੀਪਾਦਨ ਕੀ ਹੈ? ਜੀਵ ਬ੍ਰਹਮ ਦੀ ਏਕਤਾ। ਜਿਹੜੇ ਗ੍ਰੰਥ ਵਿੱਚ ਜੀਵ ਬ੍ਰਹਮ ਦੀ ਏਕਤਾ ਪ੍ਰਤੀਪਾਦਨ ਕਰੀਏ ਜਾਂ ਤੇ ਸੋ ਏਕਤਾ ਗ੍ਰੰਥ ਕਾ ਵਿਸ਼ਾ ਹੈ, ਸੋ ਏਕਤਾ ਸਰਬ ਵੇਦ ਕੇ ਬਚਨ ਪ੍ਰਤੀਪਾਦਨ ਕਰੇ हैं, ਜਾਂ ਤੇ ਜੀਵ ਬ੍ਰਹਮ ਕਾ ਭੇਦ ਕਹੇ हैं, ਉਹ ਪੁਰਸ਼ ਸੱਠ ਹੈ ਔਰ ਵੇਦ ਦੇ ਵਿਰੋਧੀ ਮੂਰਖ ਹੈ। ਹੁਣ ਪ੍ਰਯੋਜਨ ਲੈਣ ਲੱਗਾ। ਵਿਸ਼ੇ, ਅਧਿਕਾਰੀ, ਪ੍ਰਯੋਜਨ ਤੇ ਅਨੁਬੰਧ, ਚਾਰ ਉਹਨੇ ਦੱਸਿਆ ਸੀ ਅਨੁਬੰਧਾਂ ਦੇ ਵਿੱਚ। ਇਹ ਚਾਰ ਨੇ: ਵਿਸ਼ੇ, ਅਧਿਕਾਰੀ, ਪ੍ਰਯੋਜਨ ਤੇ ਸੰਬੰਧ। ਸੰਬੰਧ ਇਹਨਾਂ ਦੋ ਵਰਣਨ ਕਰ ਦਿੱਤੇ ਆ। ਹੂੰ ਇੱਕ ਤਾਂ ਅਧਿਕਾਰੀ ਵਰਣਨ ਕਰਤਾ ਪਹਿਲਾਂ, ਫਿਰ ਇਹਨੇ ਸੰਬੰਧ ਵਰਣਨ ਕਰਤਾ। ਹੁਣ ਕਰਨ ਲੱਗਾ ਇਹ ਪ੍ਰਯੋਜਨ। ਇਸ ਗ੍ਰੰਥ ਦਾ ਪ੍ਰਯੋਜਨ ਕੀ ਹੈ, ਮਤਲਬ ਕੀ ਹੈ, ਪੜ੍ਹਨਾ ਕਾਹਦੇ ਲਈ ਹੈ, ਕਿਉਂ ਪੜ੍ਹਨਾ ਹੈ? ਉਹ ਕਹਿੰਦਾ ਪਰਮਾਨੰਦ ਸਰੂਪ ਕੀ ਪ੍ਰਾਪਤੀ ਪ੍ਰਯੋਜਨ ਜਾਣ। ਪਰਮਾਨੰਦ ਸਰੂਪ ਦੀ ਯਾਨੀ ਆਤਮ ਤੱਤਵ ਦੇ ਸਰੂਪ ਦੀ ਪ੍ਰਤਾ ਪ੍ਰਾਪਤੀ ਨੂੰ ਇਸ ਗ੍ਰੰਥ ਦਾ ਤੁਸੀਂ ਪ੍ਰਯੋਜਨ ਜਾਣੋ, ਪੜ੍ਹਨ ਦਾ ਫਲ ਜਾਣੋ। ਜਗਤ ਸਮੂਲ ਅਨਰਥ ਪੁਨ ਹੈ ਤਾ ਕੀ ਅਤਿ ਹਾਨ। ਇਹ ਜਿਹੜਾ ਸਾਰਾ ਸਮੂਲ ਸੰਸਾਰ ਜਗਤ ਨਜ਼ਰ ਆ ਰਿਹਾ, ਇਹ ਅਨਰਥ ਹੈ। ਉਹਨਾਂ ਇਹਦੀ ਜਿਹੜੀ ਹਾਨੀ ਅਤਿਅੰਤ ਕਰਕੇ ਖਾਸ ਖਤਮ ਕਰਨਾ, ਇਹ ਇਹਦਾ ਜਾਂ ਨਹੀਂ ਗ੍ਰੰਥ ਦਾ ਪ੍ਰਯੋਜਨ ਹੈ। ਜਿੱਦਾਂ ਆਪਾਂ ਪੜ੍ਹਿਆ ਸੀ ਨਾ, ਮੰਗਲਾਚਰਨ ਦੇ ਦੋ ਪ੍ਰਯੋਜਨ ਸੀ, ਇੱਕ ਗ੍ਰੰਥ ਦੀ ਨਿਰਵਿਘਨ ਸਮਾਪਤੀ, ਦੂਜਾ ਸੀ ਨਾਸਤਿਕ ਭ੍ਰਾਂਤੀ ਦੀ ਨਿਵਰਤੀ। ਉਹ ਕਹਿੰਦਾ ਅਸਲ ਵਿੱਚ ਪਰਮਾਨੰਦ ਦੀ ਪ੍ਰਾਪਤੀ ਦਾ ਪ੍ਰਯੋਜਨ ਹੈ, ਬਾਕੀ ਸਮੂਹ ਸਾਰਾ ਸੰਸਾਰ ਜਿਹੜਾ ਮਿਥਿਆ ਆ, ਇਹਦੇ ਅਨਰਥ ਦੀ ਜਿਹੜੀ ਹੈ ਨਾ ਹਾਨੀ ਖਾਤਮਾ ਹੋਣਾ, ਯਾਨੀ ਅਗਿਆਨ ਦੀ ਨਾਸੀ ਹੋਣੀ, ਜਗਤ ਸੰਸਾਰ ਦੀ ਭ੍ਰਾਂਤੀ ਦਾ ਨਾਸ ਹੋਣਾ। ਇਹ ਸੰਸਾਰ ਸਾਨੂੰ ਸੱਚਾ ਨਜ਼ਰ ਆ ਰਿਹਾ, ਭ੍ਰਾਂਤੀ ਸਾਨੂੰ ਹੋ ਰਹੀ ਹੈ, ਸੰਸਾਰ ਸੱਚਾ ਹੈ ਨਹੀਂ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨੇ, ਇਹ ਸੰਸਾਰ ਕੈਸਾ, ਇਹੋ ਸੰਸਾਰ ਪੇਖਣਾ ਰਹਿ ਨ ਕੋ ਪਈ ਹੈ ਰੇ। ਮਹਾਰਾਜ ਕਹਿੰਦੇ ਨੇ ਜੈਸੇ ਜੋ ਬਾਦਰ ਕੀ ਛਾਈ, ਜਿੱਦਾਂ ਬੱਦਲ ਦੀ ਛਾਈ ਜਿਹੜੀ ਆ ਉਹ ਵੀ ਨਾਸ਼ਵਾਨ ਹੈ ਛੇਤੀ, ਇਹ ਸੰਸਾਰ ਵੀ ਤੈਸਾ ਹੈ। ਤੋ ਐਸੀ ਜਿਹੜੀ ਭ੍ਰਾਂਤੀ ਹੈ ਸੰਸਾਰ ਵਿੱਚ ਸੱਤ ਦੀ, ਜਾਂ ਜੜ ਜੜ ਚ ਭ੍ਰਾਂਤੀ ਜੀਵ ਜੀਵ ਬ੍ਰਹਮ ਦੀ ਔਰ ਬ੍ਰਹਮ ਦੀ ਜੜ ਨਾਲ ਪ੍ਰਕਿਰਤੀ ਨਾਲ, ਇਹ ਜਿਹੜੀ ਸਾਨੂੰ ਭ੍ਰਾਂਤੀ ਸਾਡੇ ਮਨ ਵਿੱਚ ਹੈ ਨਾ, ਇਹਦੇ ਨਾਸ ਨੂੰ ਇਸ ਗ੍ਰੰਥ ਦਾ ਪ੍ਰਯੋਜਨ ਹੈ। ਪਰਪੰਚ ਕਾ ਕਾਰਨ ਜੋ ਅਗਿਆਨ ਹੈ, ਅਲੱਗ ਅਲੱਗ ਅੱਖਰ ਸਮਝਣਾ ਪਊਗਾ। ਇਹ ਸਾਰੇ ਪਰਪੰਚ ਦਾ ਅਗਿਆਨ ਜਿਹੜਾ ਨਾ ਉਹ ਕਾਰਨ ਹੈ। ਪਰਪੰਚ ਵੈ ਜਨਮਨ ਰੂਪੀ ਦੁੱਖ ਕਾ ਹੇਤੂ ਹੈ। ਇਹ ਪਰਪੰਚ ਜਿਹਦੇ ਚ ਅਸੀਂ ਫਸੇ ਹਾਂ, ਇਹ ਸਾਨੂੰ ਜੰਮਣ ਮਰਨ ਦੇ ਦੁੱਖ ਚ ਪਾਉਂਦਾ। ਅਤਿਅੰਤ ਕਰਕੇ ਅਸੀਂ ਇਹਦੇ ਚ ਖੱਚਤ ਹੈ, ਈਸ਼ਵਰ ਵੱਲੋਂ ਅਸੀਂ ਭੁੱਲੇ ਹੋਏ, ਛੱਡਿਆ ਹੋਇਆ, ਇਸ ਕਰਕੇ ਦੁੱਖ ਦਾ ਜਨਮਣ ਦਾ ਹੇਤੂ ਹੈ। ਜਾਂ ਤੇ ਅਨਰਥ ਕਹੀਏ, ਇਹਨੂੰ ਅਨਰਥ ਕਹਿੰਦੇ ਆ। ਤਾਂ ਅਨਰਥ ਕੀ ਨਿਵਰਤੀ ਔਰ ਪਰਮਾਨੰਦ ਕੀ ਪ੍ਰਾਪਤੀ ਇਸ ਗ੍ਰੰਥ ਕਾ ਪ੍ਰਾਪਤੀ ਜਿਹੜੀ ਮੋਕਸ਼ ਕਹੀ ਹੈ, ਸੋ ਇਸ ਗ੍ਰੰਥ ਦਾ ਪਰਮ ਪ੍ਰਯੋਜਨ ਹੈ, ਮੁੱਖ ਪ੍ਰਯੋਜਨ ਹੈ। ਹਾਂਜੀ, ਔਰ ਅਵਾਂਤਰ ਪ੍ਰਯੋਜਨ ਹੈ, ਅਵਾਂਤਰ ਪ੍ਰਯੋਜਨ ਹੈ। ਜਾਂ ਵਿਖੇ ਪੁਰਖ ਕੀ ਅਭਿਲਾਸ਼ਾ ਹੋਵੇ, ਜਿਸ ਜਿਸ ਕਿਸੇ ਚੀਜ਼ ਵਿੱਚ ਆਦਮੀ ਦੀ ਇੱਛਾ ਹੋਵੇ ਉਹਨੂੰ ਪਰਮ ਪ੍ਰਯੋਜਨ ਕਹਿੰਦੇ ਆ। ਔਰ ਤਾਂ ਕੋ ਪੁਰਸ਼ਾਰਥ ਵੀ ਕਹੀ ਹੈ। ਤੇਰਾ ਕੀ ਪੁਰਸ਼ਾਰਥ ਹੈ ਇੱਥੇ ਆਉਣ ਦਾ? ਅੱਖਰ ਉਹੀ ਹੈ, ਇਹਨੂੰ ਪਰਿਆਇਵਾਚੀ ਸ਼ਬਦ ਕਹਿੰਦੇ ਆ। ਤੁਹਾਡੇ ਲਈ ਨਵਾਂ ਆ, ਸਮਝਣ ਦਾ ਇੱਕੋ ਹੀ ਆ। ਚਾਹੇ ਉਹਨੂੰ ਤੁਸੀਂ ਪ੍ਰਯੋਜਨ ਕਹਿ ਦਿਓ, ਚਾਹੇ ਪੁਰਸ਼ਾਰਥ ਕਹਿ ਦਿਓ। ਜਾਂ ਤੇਰਾ ਕੀ ਪ੍ਰਯੋਜਨ ਹੈ ਇੱਥੇ ਆਉਣ ਦਾ, ਤੂੰ ਕਿਹੜੇ ਮਤਲਬ ਲਈ ਆਇਆ ਇੱਥੇ? ਹਾਂ, ਜਾਂ ਤੇਰਾ ਕੀ ਪੁਰਸ਼ਾਰਥ ਹੈ, ਕਿਹੜਾ ਪੁਰਸ਼ਾਰਥ ਪੂਰਾ ਕਰਨ ਆਇਆ? ਇਹ ਸਾਰੇ ਅੱਖਰ ਪਰਿਆਇਵਾਚੀ ਸ਼ਬਦ ਹੈ। ਇੱਕੋ ਹੀ ਸ਼ਬਦ ਦੇ ਦੋ ਦੋ ਤਿੰਨ ਤਿੰਨ ਅਰਥ ਨਿਕਲਦੇ, ਉਹਨੂੰ ਪਰਿਆਇਵਾਚੀ ਕਹਿੰਦੇ ਆ। ਸੋ ਅਭਿਲਾਸ਼ਾ ਦੁੱਖ ਕੀ ਨਿਵਰਤੀ ਵਿਖੇ ਔਰ ਸੁੱਖ ਕੀ ਪ੍ਰਾਪਤੀ ਵਿਖੇ ਸਰਬ ਪੁਰਖ ਨੂੰ ਹੋਵੇ। ਸਾਰਿਆਂ ਆਦਮੀਆਂ ਨੂੰ ਇੱਛਾ ਆ ਵੀ ਸਾਡਾ ਦੁੱਖ ਹਟ ਜਾਏ ਤਾਂ ਸੁੱਖ ਦੀ ਸਾਨੂੰ ਪ੍ਰਾਪਤੀ ਹੋ ਜਾਏ, ਇਹ ਇੱਛਾ ਸਾਰਿਆਂ ਨੂੰ ਹੈ। ਔਰ ਸੋਈ ਮੋਕਸ਼ ਕਾ ਸਰੂਪ ਹੈ, ਸੁੱਖ ਮੁਕਤੀ ਵਿੱਚ ਹੀ ਹੈ, ਜਨਮ ਮਰਨ ਚ ਸੁੱਖ ਨਹੀਂ ਦੁੱਖ ਹੈ। ਜਾਂ ਤੇ ਪਰਮ ਪ੍ਰਯੋਜਨ ਮੋਕਸ਼ ਹੈ। ਇਸ ਗ੍ਰੰਥ ਨੂੰ ਪੜ੍ਹਨ ਦਾ ਜਿਹੜਾ ਮੁੱਖ ਪ੍ਰਯੋਜਨ ਹੈ, ਪਰਮ ਪ੍ਰਯੋਜਨ ਹੈ, ਮੋਕਸ਼ ਹੈ ਔਰ ਗਿਆਨ ਨਹੀਂ ਹੈ। ਗਿਆਨ ਹੋਵੇ ਫਿਰ ਗਿਆਨ ਬੰਦਾ ਗਿਆਨੀ ਹੋ ਕੇ ਫਿਰਦਾ ਰਹੂਗਾ, ਮੋਕਸ਼ ਮਿਲੀ ਨਹੀਂ। ਹੂੰ ਕਾਹੇ ਤੇ ਸੁੱਖ ਕੀ ਪ੍ਰਾਪਤੀ ਦੁੱਖ ਕੀ ਨਿਵਰਤੀ ਕਾ ਸਾਧਨ ਤੋਂ ਗਿਆਨ ਹੈ। ਜਦੋਂ ਕਿਸੇ ਚੀਜ਼ ਦਾ ਗਿਆਨ ਹੋ ਜਾਂਦਾ ਵੀ ਜ਼ਹਿਰ ਹੈ, ਦੁੱਖ ਨਾ ਪੀਊਗਾ ਦੁੱਖ ਹੋ ਜੂ, ਛੱਡ ਜੂਗਾ। ਅੰਮ੍ਰਿਤ ਹੈ, ਪੀ ਲੇਗਾ ਸੁੱਖ ਹੋ ਜੂਗਾ। ਯਾਨੀ ਜਿਹੜਾ ਕਿਸੇ ਚੀਜ਼ ਦਾ ਡਿਸਟਿੰਗੁਇਸ਼ ਬਿਟਵੀਨ ਟੂ ਥਿੰਗਸ, ਦੋ ਚੀਜ਼ਾਂ ਵਿੱਚ ਜਿਹੜਾ ਫਰਕ ਦੱਸਣਾ ਸੁੱਖ ਤੇ ਦੁੱਖ ਵਿੱਚ, ਪ੍ਰਾਪਤੀ ਜਾਂ ਪ੍ਰਾਪਤੀ ਵਿੱਚ, ਉਹ ਜਿਹੜਾ ਨਾ ਇਹ ਸਾਧਨਾ ਨਿਵਰਤੀ ਹੈ, ਉਹਨੂੰ ਉਹਦੇ ਵਿੱਚ ਕੀ ਕਹਿੰਦੇ ਨੇ, ਉਹਨੂੰ ਸਾਰਿਆਂ ਨੂੰ ਆਦਮੀ ਨੂੰ ਦੁੱਖ ਤੇ ਸੁੱਖ ਦੀ ਇੱਛਾ ਹੈ। ਹੂੰ?
ਉਹਨੂੰ ਮੋਕਸ਼ ਕਹਿੰਦੇ। और परम प्रयोजन मोक्ष है सो ज्ञान नहीं, क्योंकि सुख की प्राप्ति और दुख की निवृत्ति का साधन तो ज्ञान है और सुख की प्राप्ति व दुख की निवृत्ति ਰੂਪ ਗਿਆਨ ਨਹੀਂ। ਸੁੱਖ ਦੁੱਖ ਦੀ ਪ੍ਰਾਪਤੀ ਜਿਹੜੀ ਹੈ, ਉਹ ਦੁੱਖ ਨਿਵਰਤੀ ਦਾ ਗਿਆਨ ਨਹੀਂ, ਜਾਂ ਤੇ ਅਵੰਤਰ ਪ੍ਰਯੋਜਨ ਹੈ। ਕੇਵਲ ਗਿਆਨ ਅਗਿਆਨ ਨੂੰ ਨਾਸ਼ ਕਰਦਾ, ਮੋਕਸ਼ ਨਹੀਂ ਦਿੰਦਾ। ਸਮਝ ਆ ਗਈ? ਜਿਹੜਾ ਗਿਆਨ ਹੈ ਉਹ ਅਗਿਆਨ ਨੂੰ ਨਾਸ਼ ਕਰਦਾ, ਜਿਵੇਂ ਸੂਰਜ ਜਿਹੜਾ ਹੈ ਨਾ ਅੰਧੇਰੇ ਨੂੰ ਦੂਰ ਕਰਦਾ ਹੈ, ਮੁਕਤੀ ਦਾ ਸਾਧਨ ਨਹੀਂ ਹੈ। तो साधन तो ज्ञान है, तो सुख की प्राप्ति दुख की निवृत्ति रूप ज्ञान है, ਜਾਂ ਤੇ ਅਵੰਤਰ ਪ੍ਰਯੋਜਨ ਹੈ, ਬਾਹਰੀ ਪ੍ਰਯੋਜਨ ਹੈ। ਜੋ ਵਸਤੂ ਦੁਆਰਾ ਪਰਮ ਪ੍ਰਯੋਜਨ ਕੀ ਪ੍ਰਾਪਤੀ ਹੋਵੇ ਸੋ ਅਵੰਤਰ ਪ੍ਰਯੋਜਨ ਕਹੀਏ। ਜਿਹੜੀ ਚੀਜ਼ ਦੁਆਰਾ ਪਰਮ ਪ੍ਰਯੋਜਨ, ਪਰਮ ਪ੍ਰਯੋਜਨ ਕੀ ਹੈ? ਮੋਕਸ਼। ਜਿਹੜੀ ਚੀਜ਼ ਬਾਰੇ ਨਾਲ ਸਾਨੂੰ ਮੋਕਸ਼ ਪ੍ਰਾਪਤੀ ਹੋਏਗੀ, ਉਹ ਅਵੰਤਰ ਪ੍ਰਯੋਜਨ ਹੈ। तो ऐसा ज्ञान है, ਕਾਹੇ ਤੇ ग्रंथ करके ज्ञान द्वारा मुक्ति रूप परम प्रयोजन की प्राप्ति हो जाते ज्ञान अवंतर प्रयोजन है। ਇਹ ਕਹਿੰਦਾ ਗਿਆਨ ਨਾਲ ਮੁਕਤੀ ਨਹੀਂ ਹੋਣੀ। ਮੁਕਤੀ ਕਾਹਦਾ ਕਹਿਣਾ ਹੋਣੀ? ਮੋਕਸ਼। ਇਹ ਕਹਿ ਰਿਹਾ ਸੀ ਗਿਆਨ ਨਾਲ ਸੁੱਖ ਦੁੱਖ ਦੀ ਪ੍ਰਾਪਤੀ ਹੋਣੀ ਹੈ। ਉਹ ਕਹਿੰਦਾ ਨਹੀਂ, ਰਿਤੇ ਗਿਆਨ ਨਾਲ ਮੁਕਤੀ, ਗਿਆਨ ਤੋਂ ਬਿਨਾਂ ਮੁਕਤੀ ਨਹੀਂ ਮਿਲਣੀ। ਸੁੱਖ ਦੁੱਖ ਦਾ ਅਨੁਭਵ ਤਾਂ ਗਿਆਨ ਨਾਲ ਹੋ ਜਾਊਗਾ, ਪਰੰਤੂ ਗਿਆਨ ਜਿਹੜਾ ਆ ਉਹ ਮੋਕਸ਼ ਦਾ ਮੂਲ ਕਾਰਨ ਹੈ। ਗਿਆਨ ਨਾਲ ਹੀ ਮੁਕਤੀ ਹੋਣੀ ਹੈ। ਇਸ ਵਾਸਤੇ ਗਿਆਨ ਜਿਹੜਾ ਹੈ ਇਹ ਅਵੰਤਰ ਪ੍ਰਯੋਜਨ ਹੈ, ਅੰਤਰੀ ਵੀ, ਇੰਟਰਨਲ, ਇੰਟਰਨਲ, ਐਕਸਟਰਨਲ ਨਹੀਂ। ਗ੍ਰੰਥ ਕੇ ਪ੍ਰਯੋਜਨ ਵਿੱਚ ਸ਼ੰਕਾ। ਹੁਣ ਇੱਕ ਬੰਦਾ ਸ਼ੰਕਾਵਾਦੀ ਕਹਿੰਦਾ, ਯਾਰ ਇਹ ਕਿੱਦਾਂ ਹੋ ਜਾਊਗਾ ਜਿੱਦਾਂ ਤੂੰ ਕਹਿੰਦਾ? ਸ਼ੰਕਾ ਕੀ ਕਰਦਾ? ਜੀਵ ਕੋ ਸਰੂਪ ਅਤਿ ਆਨੰਦ ਕਹਿਤ ਵੇਦ। ਵੇਦ ਨੇ ਇਹ ਗੱਲ ਕਹੀ ਹੈ ਕਿ ਜਿਹੜਾ ਮਨੁੱਖ ਦਾ ਅਸਲੀ ਸਰੂਪ ਆਤਮਾ, ਉਹ ਤੇ ਵੈਸੇ ਆਨੰਦ ਸਰੂਪ ਹੈ। ਸਮਝਣਾ ਥੋੜਾ। ਵੇਦ ਕਹਿੰਦਾ ਆ ਵੀ ਆਤਮਾ ਤਾਂ ਵੈਸੇ ਆਪਣੇ ਆਪ 'ਚ ਆਨੰਦ ਸਰੂਪ ਹੈ, ਸੁਖ ਸਰੂਪ ਹੈ, ਤਾਂ ਕੋ ਸੁਖ ਪ੍ਰਾਪਤੀ ਕੋ ਅਸੰਭਵ ਬਖਾਨੀ। ਜੇ ਪਹਿਲੇ ਤੇਰੇ ਸੁੱਖ ਹੈਗਾ, ਤੂੰ ਸੁੱਖ ਕਾਹਦਾ ਲੈਣਾ ਫਿਰ? ਅਸੰਭਵ ਹੈ, ਨਹੀਂ ਹੋ ਸਕਦਾ ਹੈ। ਕਿਉਂਕਿ ਆਤਮਾ ਤਾਂ ਸੁਖ ਰੂਪ ਹੈ, ਆਨੰਦ ਸਰੂਪ ਹੈ, ਵਿਆਪਕ ਸਰੂਪ ਹੈ, ਜਨਮ ਮਰਨ ਤੋਂ ਰਹਿਤ ਹੈ। ਨੈਣਕ ਛਦੰਤੀ ਸ਼ਸਤਰ, ਨੈਣਕ ਦਹਤੀ ਪਾਵਕਾਨੀ। ਕੱਟ ਵੱਢ ਕੋਈ ਨਹੀਂ ਸਕਦਾ ਉਸ ਨੂੰ, ਨਾ ਘਾਟ ਵਾਢ ਹੋਤਾ ਨਾ ਬਾਢ ਘਾਟ ਹੋਤਾ। ਆਤਮਾ ਤਾਂ ਤੇਰੀ ਸੁਖ ਸਰੂਪ ਪਹਿਲਾਂ ਹੀ ਹੈ, ਤੇ ਤੈਨੂੰ ਆ ਜਿਹੜਾ ਤੂੰ ਸੁੱਖ ਦੀ ਪ੍ਰਾਪਤੀ ਵਾਸਤੇ ਇਹ ਅਸੰਭਵ ਹੈ, ਨਹੀਂ ਕਹਿੰਦਾ ਹੋ ਸਕਦਾ। ਇਹ ਕਿੰਤੂ ਕੀਤਾ ਦੂਏ ਬੰਦੇ ਨੇ। ਕਹਿੰਦਾ ਆਗੇ ਜੋ ਅਪ੍ਰਾਪਤ ਵਸਤੂ ਤਾਂ ਕੀ ਪ੍ਰਾਪਤੀ ਸੰਭਵਤ। ਇੱਕ ਚੀਜ਼ ਤੁਹਾਡੇ ਕੋਲ ਪਹਿਲਾਂ ਹੀ ਹੈ, ਉਹਦੀ ਪ੍ਰਾਪਤੀ ਬਣਦੀ ਨਹੀਂ। ਇੱਕ ਚੀਜ਼ ਸਾਡੇ ਕੋਲ ਹੈਗੀ ਹੈ, ਅਸੀਂ ਆਨੰਦ ਸਰੂਪ ਹੀ ਹੈ।
ਤੇ ਇਹਨੂੰ ਪ੍ਰਾਪਤ ਕਰਨ ਦੀ ਕੀ ਲੋੜ ਹੈ? ਹੈਗੀ ਹੀ, ਤੁਹਾਡੇ ਕੋਲ ਹੈਗਾ। ਕਹਿੰਦਾ ਜਿਹੜੀ ਵਸਤੂ ਇਹਦੇ ਕੋਲ ਪਹਿਲਾਂ ਹੀ ਹੈ, ਉਹਨੂੰ ਪ੍ਰਾਪਤ ਕਰਨਾ ਬਣਦਾ ਨਹੀਂ। ਨਿੱਤ ਪ੍ਰਤੀ ਵਸਤੂ ਕੀ ਤੋਂ ਪ੍ਰਾਪਤੀ ਕਿਮ ਮਾਨੀਏ? ਜਿਹੜੀ ਨਿਤਾ ਪ੍ਰਤੀ ਹੋਣ ਵਾਲੀ ਹੈ, ਕਦੀ ਪੈਦਾ ਹੁੰਦੇ ਕਦੇ ਹਟ ਜਾਂਦੇ, ਸੁੱਖ ਕਦੇ ਮਿਲਦਾ ਕਦੇ ਦੁੱਖ ਆਉਂਦਾ, ਇਹਦੀ ਪ੍ਰਾਪਤੀ ਕਿਸ ਤਰ੍ਹਾਂ ਮੰਨੀ ਜਾਏ? ਨਹੀਂ ਹੋ ਸਕਦੀ। ਹੁਣ ਕਹਿੰਦਾ ਐਸੀ ਸ਼ੰਕਾ ਲੇਸ ਹਾਨ ਕੀਜੇ ਨਾ ਵਿਸ਼ਵਾਨ ਹਾਨ। ਜੇ ਕੋਈ ਇਦਾਂ ਦਾ ਆਦਮੀ ਤੁਹਾਡੇ ਕੋਲ ਸ਼ੰਕਾ ਕਰ ਦਵੇ ਤੇ ਤੂੰ ਤਾਂ ਪਹਿਲਾਂ ਸੁੱਖ ਸਰੂਪ ਹੈ, ਤੂੰ ਸੁੱਖ ਪ੍ਰਾਪਤ ਕਾਹਦੇ ਲਈ ਲੱਭਦਾ? ਕਹਿੰਦਾ ਉਸ ਦੇ ਇਸ ਗੱਲ ਨੂੰ ਸੁਣ ਕੇ ਆਪਣੇ ਜਿਹੜਾ ਵਿਸ਼ਵਾਸ ਹੈ ਨਾ, ਇਹਨੂੰ ਖਤਮ ਨਾ ਕਰੋ, ਵਿਸ਼ਵਾਸ ਬਣਾ ਕੇ ਰੱਖੋ। ਗੁਰੂ ਕੇ ਪ੍ਰਸਾਦ ਤੇ ਕੁਤਰਕ ਭਾਲੇ ਭਾਨੀਐ। ਗੁਰੂ ਦੇ ਗੁਰੂ ਦੇ ਪ੍ਰਸਾਦ ਮੈਨੇ ਕਿਰਪਾ ਦੁਆਰਾ ਉਹਨੇ ਜਿਹੜੀ ਕੁਤਰਕ ਕੀਤੀ ਹੈ ਤੁਹਾਡੇ ਵਿਚਾਰ ਤੇ ਵੀ ਆਤਮ ਸੁੱਖ ਦੀ ਪ੍ਰਾਪਤੀ ਨਹੀਂ ਬਣਦੀ, ਕਿਉਂਕਿ ਆਤਮਿਕ ਸੁੱਖ ਤੁਹਾਨੂੰ ਪਹਿਲਾਂ ਹੀ ਪ੍ਰਾਪਤ ਹੈ। ਇਹ ਜਿਹੜੀ ਨੂੰ ਕੁਤਰਕ ਕੀਤੀ ਹੈ, ਇਹਨੂੰ ਨਾਸ਼ ਕਰਨ ਵਾਸਤੇ ਗੁਰੂ ਦੇ ਪ੍ਰਸਾਦ ਕਿਰਪਾ ਦੁਆਰਾ ਇਹਨੂੰ ਕੁਤਰਕ ਨੂੰ ਭਲੀ ਭਰਾਂਤ ਨਾਸ਼ ਕਰੋ। ਕੈਸੇ? ਕਰ ਕੋ ਕੰਕਨ ਖੋਇਆ ਸੋ ਭਰਮ ਭਇਓ ਜਾਏ। ਕੜਾ ਪਾਇਆ, ਇਹ ਕੜਾ ਇੱਥੇ ਚੜ ਗਿਆ, ਕੜਾ ਗੁਆ ਗਿਆ ਯਾਰ, ਕੜਾ ਗੁਆ ਗਿਆ। ਕਹਿੰਦੇ ਕਰ ਕੋ ਕੰਕਨ ਖੋਇਓ, ਹੱਥ ਦਾ ਕੜਾ ਗੁਆਚ ਗਿਆ, ਐਸੋ ਭਰਮ ਭਇਓ ਜਾਏ, ਜਿਹਨੂੰ ਇਹੋ ਜਿਹਾ ਭਰਮ ਹੋ ਗਿਆ। ਗਿਆਨ ਤੇ ਮਿਲਤੇ ਇਮ ਪ੍ਰਾਪਤ ਪ੍ਰਾਪਤ ਜਾਨੀ। ਕਹਿੰਦੇ ਜਦੋਂ ਦਾ ਗਿਆਨ ਯਾਰ ਉਹ ਉੱਤੇ ਚੜ ਗਿਆ ਯਾਰ, ਕੜਾ ਕੋਟੀ 'ਚ ਫਸਿਆ ਸੀ, ਕੜਾ ਤਾਂ ਮੇਰਾ ਵਿੱਚ ਹੀ ਸੀਗਾ। ਕਹਿੰਦੇ ਪਹਿਲੇ ਪ੍ਰਾਪਤ ਸੀ, ਕੜਾ ਗੁਆਚਾ ਨਹੀਂ ਸੀਗਾ, ਇੱਕ ਭਰਮ ਹੋ ਗਿਆ ਸੀ, ਉਹ ਭਰਮ ਜਦੋਂ ਦੂਰ ਹੋਇਆ ਤਾਂ ਕੜਾ ਪ੍ਰਾਪਤ ਹੋ ਗਿਆ। ਪ੍ਰਾਪਤ ਕੋ ਪ੍ਰਾਪਤ ਮਾਨੀਏ, ਇਸ ਤਰ੍ਹਾਂ ਚੀਜ਼ ਤੁਹਾਡੇ ਕੋਲ ਪ੍ਰਾਪਤ ਸੀ ਨੂੰ ਪ੍ਰਾਪਤ ਮੰਨਿਆ। ਆਨੰਦ ਸਰੂਪ ਤੁਸੀਂ ਹੈਗੇ ਹੋ, ਪਰ ਭਰਮ ਵਿੱਚ ਪੈ ਕੇ ਤੁਹਾਡਾ ਆਨੰਦ ਸਰੂਪ ਖਤਮ ਹੋਇਆ। ਜਦ ਤੱਕ ਭਰਮ ਦੂਰ ਨਹੀਂ ਹੁੰਦਾ, ਆਨੰਦ ਸਰੂਪ ਤੁਸੀਂ ਨਹੀਂ ਹੋ। ਇਹ ਕਹਿਣਾ ਚਾਹੁੰਦਾ। ਕਹਿੰਦਾ ਠੀਕ, ਪੂਰਬ ਕਿਹਾ ਅਨਰਥ ਕੀ ਨਿਵਰਤੀ ਔਰ ਪਰਮਾਨੰਦ ਕੀ ਪ੍ਰਾਪਤੀ ਗ੍ਰੰਥ ਕਾ ਪ੍ਰਯੋਜਨ ਹੈ। ਇਹ ਉਹੀ ਗੱਲ ਫਿਰ ਦੁਬਾਰਾ ਸਪਸ਼ਟ ਕਰੇਗਾ। ਇੱਥੇ ਪਿੱਛੇ ਆਇਆ ਸੀ ਵੀ ਗ੍ਰੰਥ ਦਾ ਪ੍ਰਯੋਜਨ ਕੀ ਹੈ। ਉਹ ਜੀਵ ਬ੍ਰਹਮ ਦੀ ਏਕਤਾ ਤੇ ਅਨਰਥ ਦੀ ਨਿਵਰਤੀ ਜਿਹੜੀ ਸੀਗੀ, ਉਹਨੂੰ ਕਹਿੰਦਾ ਇਹ ਮੋਕਸ਼ ਮੁਕਤੀ ਹੈ। ਇਸ ਗ੍ਰੰਥ ਦਾ ਪ੍ਰਯੋਜਨ ਹੈ ਇਹ। ਹਾਂਜੀ, ਅਨਰਥ ਕੀ ਨਿਵਰਤੀ ਪਰਮਾਨੰਦ ਕੀ ਪ੍ਰਾਪਤੀ ਗ੍ਰੰਥ ਕਾ ਪ੍ਰਯੋਜਨ ਹੈ, ਸੋ ਬਣੇ ਨਹੀਂ। ਕੁਤਰਕ ਕੀਤੀ, ਕਹਿੰਦੇ ਨਹੀਂ ਬਣਦਾ। ਕਿਉਂ? ਸਰਬ ਵੇਦ ਜੀਵ ਕੋ ਪਰਮਾਨੰਦ ਸਰੂਪ ਵਰਣਨ ਕਰਿਆ। ਗੁਰਬਾਣੀ ਵੀ ਕਹਿੰਦੀ ਹੈ ਵੀ ਆਤਮ ਸਰੂਪ ਹੈ, ਇਹਨੂੰ ਕੋਈ ਦੁੱਖ ਸੁੱਖ ਹੈ ਹੀ ਨਹੀਂ। ਹਾਂਜੀ, ਵੇਦ ਵੀ ਕਹਿੰਦਾ।
ਸਾਰੇ ਗ੍ਰੰਥ ਇਹ ਗੱਲ ਕਹਿੰਦੇ ਹੈ ਭਈ ਆਤਮ ਸਰੂਪ ਤਾਂ ਪਰਮਾਨੰਦ ਸਰੂਪ ਹੈ ਔਰ ਤੁਮ ਅੰਗੀਕਾਰ ਵੀ ਕਰੋ ਹੋ, ਔਰ ਜੋ ਵਸਤੂ ਪ੍ਰਾਪਤ ਹੋਵੇ ਤਾਂ ਕਿ ਪ੍ਰਾਪਤੀ ਸੰਭਵ ਹੈ। ਜਿਹੜੀ ਵਸਤੂ ਤੁਹਾਨੂੰ ਪਹਿਲਾਂ ਮਿਲੀ ਹੈ ਉਹਨੂੰ ਪ੍ਰਾਪਤ ਕਰਨ ਦੀ ਲੋੜ ਨਹੀਂ। ਸਦਾ ਪ੍ਰਾਪਤ ਵਸਤੂ ਦੀ ਪ੍ਰਾਪਤੀ ਸਰਵਥਾ ਬਣੇ ਨਹੀਂ। ਤੁਸੀਂ ਹਮੇਸ਼ਾ ਸਦੀਵ ਕਾਲ ਸੁੱਖ ਰੂਪ, ਤੁਹਾਨੂੰ ਸੁੱਖ ਦੀ ਕੀ ਲੋੜ ਹੈ? ਜਾਂ ਤੇ ਸਰਵਾ ਸਦਾ ਸਰਵਾਨੰਦ ਪ੍ਰਾਪਤ स्वरूप आत्मा को परमानंद की प्राप्ति कहना सर्व प्रकार करके असंभव है, गलत है करना। ऐसी कोई शंका करे, कोई कुतर्क करे ਤੁਹਾਡੇ ਨਾਲ, ਤਾਂ शंका को सुन के ग्रंथ के प्रयोजन में विश्वास दूर नहीं करना, विश्वास अपना पक्का रखना। किंतु आत्म विद्या के उपदेश करने वाले जो गुरु है ਉਹਨਾਂ ਦੀ ਕਿਰਪਾ ਤੇ ਸ਼ੰਕਾ ਰੂਪੀ ਜੋ ਕੁਤਰਕ ਹੈ ਸੋ ਦ੍ਰਿਸ਼ਟਾਂਤ ਸੇ ਦੂਰ ਕਰ ਦੇਣਾ। ਕੈਸੇ? ਜਿਸ ਤਰ੍ਹਾਂ ਦ੍ਰਿਸ਼ਟਾਂਤ ਜੈਸੇ ਕਿਸੇ ਇੱਕ ਆਦਮੀ ਨੇ ਕਿਹਾ ਮੇਰਾ ਕੜਾ ਗਵਾਚ ਗਿਆ, ਕਾਹੂ ਕੇ ਹੱਥ ਵਿੱਚ ਕੰਕਨ ਹੋਵੇ ਤਾਂ ਕੋਈ ਐਸਾ ਭਰਮ ਹੋ ਜਾਵੇ ਜੋ ਮੇਰਾ ਹੱਥ ਦਾ ਕੜਾ ਗਵਾਚ ਗਿਆ, ਤਬ ਬਾਕੂ किसी के कहे ਤੇ कंकन का ऐसा ज्ञान हो ਜਾਵੇ ਮੇਰਾ ਕੰਕਨ हाथ में। ਉੱਥੇ ਗਏ ਅਸੀਂ ਪਾਸਪੋਰਟ ਦਫ਼ਤਰ ਤੇ, ਇਹ ਮੇਰੇ ਨਾਲ ਸੀਗੇ। ਦਫ਼ਤਰ ਤੋਂ ਉਤਰ ਕੇ ਗਲੀ ਤੁਰੇ ਜਾਏ, ਮੈਂ ਕਿਹਾ ਵੀ ਪੰਡਤ ਐਨਕ ਰਹਿ ਗਈ ਯਾਰ ਉੱਥੇ। ਕਹਿੰਦਾ ਕਿਹੜੀ? ਮੈਂ ਕਿਹਾ ਜੀ ਮੈਂ ਐਨਕ ਲਾਉਣਾ। ਕਹਿੰਦਾ ਤੁਸੀਂ ਲਾਈ ਤਾਂ ਹੈਗੀ ਹੈ, ਐਨਕ ਮੈਂ ਲਾਈ ਹੋਈ ਸੀ। ਮੈਂ ਕਿਹਾ ਯਾਰ ਐਨਕ ਰਹਿ ਗਈ, ਭਰਮ ਹੋ ਗਿਆ, ਐਨਕ ਰਹਿ ਗਈ। ਹੁਣ ਇਹ ਮੈਨੂੰ ਕਹਿੰਦਾ ਐਨਕ ਤਾਂ ਤੁਹਾਡੇ ਕੋਲ ਹੈਗੀ ਹੈ, ਗੁਆਚੀ ਨਹੀਂ। ਮੈਂ ਥੋੜ੍ਹਾ ਚੱਲੇ ਪਰੇਸ਼ਾਨ ਹੋ ਗਿਆ ਵੀ ਐਨਕ ਉੱਪਰ ਰਹਿ ਗਈ ਯਾਰ, ਉੱਪਰ ਜਾਣਾ ਪੈਣਾ ਹੁਣ ਤੀਸਰੀ ਮੰਜ਼ਿਲ। ਨਹੀਂ, ਐਨਕ ਤੁਸੀਂ ਲਾਈ ਹੋਈ ਹੈ, ਇਹ ਪ੍ਰਾਪਤ ਸੀਗੀ ਤਾਂ ਮੈਨੂੰ ਭਰਮ ਪੈਦਾ ਹੋ ਗਿਆ ਵੀ ਅਪ੍ਰਾਪਤ ਹੋ ਗਈ, ਰਹਿ ਗਈ। ਪਰੰਤੂ ਦੱਸਣ ਦੇ ਨਾਲ ਉਹ ਮੈਨੂੰ ਅਪ੍ਰਾਪਤ ਵਸਤੂ ਜਿਹੜੀ ਸੀ ਉਹ ਪ੍ਰਾਪਤ ਹੋ ਗਈ, ਸ਼ੰਕਾ ਜਿਹੜਾ ਭਰਮ ਦੂਰ ਹੋ ਗਿਆ। ਇਹ ਤਾਂ ਕੰਕਣ ਵਾਲੀ ਦਾ ਉਦਾਹਰਣ ਹੈ, ਇਹ ਤਾਂ ਮੇਰੀ ਸੱਚੀ ਉਦਾਹਰਣ ਹੈ। मेरा हाथ कंकन का खो गया, तब वहां किसी को कहने से कंकन का ऐसा ज्ञान हो जाए मेरा कंकन हाथ में, तब ऐसे कहे मेरा कंकन मिल गया। इस रीति से प्राप्त जो कंकन है ताकि भी प्राप्ति कही है। ਇੱਕ ਦ੍ਰਿਸ਼ਟਾਂਤ ਆਇਆ ਸੀਗਾ ਵੀ ਦਸ ਬੰਦੇ ਦਰਿਆ ਪਾਰ ਕੀਤਾ, ਉਹ ਕਹਿੰਦੇ ਸਾਡੇ ਜੀ ਰੁੜ ਗਿਆ, ਨੌ ਹੈ ਸੀ। ਉਸ ਸੰਤ ਨੇ ਇੱਕ ਦੋ ਤਿੰਨ ਚਾਰ ਉਹਨਾਂ ਦੱਸਤਾ ਤੁਸੀਂ ਦਸ ਹੋ। ਬੜੇ ਖੁਸ਼ ਹੋਏ, ਕਹਿੰਦੇ ਤੁਸੀਂ ਸਾਡਾ ਬੰਦਾ ਲੱਭਤਾ, ਗੁਆਚਿਆ ਨਹੀਂ, ਲੱਭਣਾ ਕਿੱਥੋਂ ਸੀ। ਆਨੰਦ ਦੀ ਪ੍ਰਾਪਤੀ ਹੈ ਪਰੰਤੂ ਭਰਮ ਕਰਕੇ ਉਹ ਨਹੀਂ ਨਜ਼ਰ ਆ ਰਹੀ। ਹਾਂਜੀ, ਰਾਤ ਦੇ ਹਨੇਰੇ ਤੁਸੀਂ ਦੀਵਾ ਜਗਾ ਕੇ ਉੱਤੇ ਬਾਲਟੀ ਰੱਖ ਦਿਓ, ਦੀਵੇ ਦਾ ਕਸੂਰ ਨਹੀਂ ਹੈ, ਦੀਵਾ ਰੋਸ਼ਨੀ ਦਿੰਦਾ, ਉਹਦੇ ਤੇ ਤੁਸੀਂ ਉਹ ਰੱਖ ਦਿੱਤਾ, ਇਸ ਕਰਕੇ ਬੰਦ ਹੈ। ਚੁੱਕ ਦਿਓਗੇ ਰੋਸ਼ਨੀ ਦੇਗਾ। ਆਤਮਾ ਭਰਮ ਕਰਕੇ ਸਾਨੂੰ, ਭਰਮ ਕਰਕੇ ਅਗਿਆਨ ਕਰਕੇ ਸਾਨੂੰ ਦੁੱਖ ਪ੍ਰਤੀਤ ਹੋ ਰਿਹਾ। ਜਦੋਂ ਸਾਨੂੰ ਗਿਆਨ ਹੋ ਗਿਆ ਆਤਮਾ ਸੁੱਖ ਸਰੂਪੀ ਹੈ।
तैसे परमानंद स्वरूप आत्मा ਵਿਖੇ अविद्या के बल से ऐसी भ्रांति हो, ਅਗਿਆਨ ਕਰਕੇ ਭ੍ਰਾਂਤ। ਆਤਮਾ ਪਰਮਾਨੰਦ ਸਰੂਪ ਨਹੀਂ ਹੈ, ਕਿੰਤੂ ਪਰਮਾਨੰਦ ਸਰੂਪ ਬ੍ਰਹਮ ਹੈ। ਤਾਂ ਬ੍ਰਹਮ ਕਾ ਔਰ ਮੇਰਾ ਵਿਯੋਗ ਹੋ ਗਿਆ। ਉਪਾਸਨਾ ਕਰਕੇ ਤਾਂ ਬ੍ਰਹਮ ਕੋ ਮੈਂ ਪ੍ਰਾਪਤ ਹੋਊਂਗਾ। ਇਹ ਸ਼ੰਕਾ ਆ, ਮੈਂ ਹੋਊਂਗਾ, ਮੈਂ ਪ੍ਰਾਪਤ ਹੈ ਨਹੀਂ ਮੈਨੂੰ। इस रीति की भ्रांति बहुत मूर्ख प्राणियों को हो रही है। कई आदमी तो पागलपन करते हैं। यद्यपि बहुत पंडित भी ऐसे हैं, तथापि वे सर्व मूर्ख ही है। कहते जो जीव ब्रह्म का वियोग अंगीकार करे तो मूर्ख कहिए। तिन पुरखन को उत्तम संस्कार के जो कदाचित ब्रह्म ज्ञानी आचार्य वेदांत ग्रंथ के श्रवण की प्राप्ति हो जावे। ਆਚਾਰੀਆ ਪੁਰਸ਼ ਬ੍ਰਹਮ ਗਿਆਨੀ ਮਿਲ ਜਾਏ ਤੇ ਉਹ ਗ੍ਰੰਥ ਸੁਣਾਉਂਦਾ ਹੋਵੇ, श्रवण की प्राप्ति हो जावे, तब सुने, अर्थ को निश्चय करके कहे, परमानंद हमारे को ग्रंथ और आचार्य की कृपा से प्राप्त भया है। ਫਿਰ ਇਹਨੂੰ ਗਿਆਨ ਹੋ ਜਾਏ, ਮਹਾਂਪੁਰਸ਼ ਕਹਿਣ ਵੀ ਸੁਖ ਰੂਪ ਤਾਂ ਤੂੰ ਹੈ, ਤੂੰ ਕਿੱਥੇ ਭੁੱਲਿਆ ਫਿਰਦਾ। परमानंद हमारे ग्रंथ को और आचार्य कृपा से प्राप्त भया। यह उनका कहने का अभिप्राय है। आत्मा तो परमानंद स्वरूप आगे भी था, परंतु मेरा आत्मा परमानंद रूप इस रीति से ਭਾਨ ਨਹੀਂ, ਭਾਨ ਮਾਅਨੇ ਪ੍ਰਤੀਤੀ ਨਹੀਂ ਹੁੰਦਾ ਸੀ, चाहते प्राप्त की न्याय था। आचार्य द्वारा, गुरु द्वारा, विद्वान द्वारा ग्रंथ श्रवण से परमानंद का बुद्धि ਵਿਖੇ ਭਾਨ ਹੋਵੇ ਹੈ। ਭਾਨ ਮਾਅਨੇ ਪ੍ਰਤੀਤੀ ਹੁੰਦੀ ਹੈ, ਜਾਤੇ परमानंद की प्राप्ति कहे। इस प्रीति से प्राप्ति की भी प्राप्ति बनने ते परमानंद प्राप्त रूप ग्रंथन का प्रयोजन बनता है। संभव है मैं ना, ठीक है, संभव है, बनता है। जैसे प्राप्त की प्राप्ति ग्रंथ का प्रयोजन है, तैसे नित्य वृत्ति की निवृत्ति भी प्रयोजन संभव है। ਰੋਜ਼ ਦੀ ਜਿਹੜੀ ਬਿਰਤੀ ਮਾੜੀ ਹੈ, ਉਹਦਾ ਨਿਵਰਤੀ ਹੋ ਜਾਣੀ ਉਹ ਸੰਭਵ ਹੈ। ਦ੍ਰਿਸ਼ਟਾਂਤ ਕਹਿੰਦੇ ਕਿਦਾਂ? ਕਹਿੰਦੇ ਜੈਸੇ ਜੇਵਰੀ ਵਿਖੇ ਸਰਪ ਨਿੱਤਯ ਨਿਵਰਤੀ ਔਰ ਜੇਵਰੀ ਕੇ ਗਿਆਨ ਸੇ ਨਿਵਰਤੀ ਹੋਵੇ, ਤੈਸੇ ਆਤਮਾ ਵਿਖੇ ਸੰਸਾਰ ਨਿੱਤਯ ਨਿਵਰਤੀ ਹੈ, ਤਾਕੀ ਨਿਵਰਤੀ ਆਤਮਾ ਕੇ ਗਿਆਨ ਸੇ ਹੋਵੇ। ਜਦ ਤੱਕ ਰੱਸੀ ਦਾ ਪੂਰਬ ਗਿਆਨ, ਪੂਰਨ ਗਿਆਨ ਨਹੀਂ ਹੁੰਦਾ, ਉਦੋਂ ਤੱਕ ਉਹ ਚ ਸੱਪ ਦਾ ਭਰਮ ਪਿਆ ਰਹਿੰਦਾ ਹੈ। ਜਦੋਂ ਪਤਾ ਲੱਗੇ ਰੱਸੀ ਹੈ ਤੇ ਸੱਪ ਦਾ ਭਰਮ ਆਪਣੇ ਆਪ ਨਸ਼ਟ ਹੋ ਜਾਂਦਾ। ਜਾਂ ਤੇ ਨਿਤ ਨਿਵਰਤੀ ਕੀ ਨਿਵਰਤੀ और नित्य प्राप्ति की प्राप्ति ग्रंथ का प्रयोजन है।
ਇਹ ਜਿਹੜੇ ਕੁਤਰਕ ਜਿਨ੍ਹਾਂ ਨੇ ਕੀਤੀ ਵਿੱਚ, ਉਹਨਾਂ ਦਾ ਹੱਲ ਉਹਨੇ ਦੱਸਤਾ। ਏਕ ਪਦਾਰਥ ਮੋਕਸ਼ ਵੇ ਭਾਵ ਅਭਾਵ ਦੋਨੋਂ ਬਣੇ ਨਹੀਂ। ਹੁਣ ਇੱਕ ਸ਼ੰਕਾ ਹੋਰ ਕਰ ਦਿੱਤੀ ਹੈ ਵੀ ਇੱਕੋ ਹੀ ਪਦਾਰਥ ਜਿਹੜਾ ਜਿੱਦਾਂ ਮੋਕਸ਼ ਹੈ, ਇਹ ਵਿਖੇ ਵਿੱਚ ਭਾਵ ਅਭਾਵ ਦੋਨੋਂ ਚ ਬਣਦਾ ਨਹੀਂ, ਵੀ ਕਦੀ ਹੋਵੇ ਕਦੀ ਨਾ ਹੋਵੇ, ਕਹਿੰਦੇ ਨਹੀਂ ਬਣਦਾ। ਕੀ ਕਹਿੰਦਾ? ਕਿਉਂ? ਕਹਿੰਦਾ ਕਾਰਨ ਸਹਿਤ ਜਗਤ ਕੀ ਨਿਵਰਤੀ ਔਰ ਪਰਮਾਨੰਦ ਕੀ ਪ੍ਰਾਪਤੀ ਗ੍ਰੰਥ ਕਾ ਪ੍ਰਯੋਜਨ ਹੈ। ਜੈ ਪੂਰਬ ਕਹਿਆ ਸੋ ਸੰਭਵ ਹੈ ਨਹੀਂ। ਇਹ ਹੋਰ ਤਰਕ ਕਰਨ ਲੱਗਾ ਬੰਦਾ ਨਵਾਂ, ਇਹ ਨਹੀਂ ਕਹਿੰਦਾ ਬਣਦੀ, ਕਿਉਂਕਿ ਨਿਵਰਤੀ ਨਾਮ ਧਵੰਸ ਕਾ ਹੈ। ਪ੍ਰਵਿਰਤੀ ਕਿਸੇ ਚੀਜ਼ ਸਾਡੀ ਪ੍ਰਵਿਰਤੀ ਹੋ ਗਈ ਤੇ ਪ੍ਰਵਿਰਤੀ ਬਣੀ ਹੈ ਤਾਂ ਫਿਰ ਪ੍ਰਵਿਰਤੀ ਦੀ ਨਿਵਰਤੀ ਹੋ ਗਈ, ਪ੍ਰਵਿਰਤੀ ਖਤਮ ਹੋ ਗਈ, ਧਵੰਸ ਮੈਨਾ ਨਾਸ ਹੋ ਗਈ। ਇਹ ਕਹਿੰਦਾ ਨਿਵਰਤੀ ਨਾਮ ਧਵੰਸ ਕਾ ਹੈ, ਨਾਸ ਹੋ ਗਈ, ਜਿਹੜੀ ਸਾਡੀ ਪ੍ਰਵਿਰਤੀ ਸੀ ਨਾ, ਨਿਵਰਤ ਹੋ ਗਈ। ਧਵੰਸ ਔਰ ਨਾਸ ਦੋਨੋਂ ਪਰਿਆਇ ਸ਼ਬਦ ਹੈ, ਨਾਸ ਹੋਣਾ ਧਵੰਸ ਹੋਣਾ ਇੱਕੋ ਗੱਲ ਹੈ, ਡਿਸਟਰੋਏ ਹੋਣਾ। ਸੋ ਨਾਸ ਅਭਾਵ ਰੂਪ ਹੈ, ਜਿੱਦਾਂ ਹੁਣ ਅੰਧੇਰਾ ਲਿਆ ਅਭਾਵ ਰੂਪ ਹੈ, ਇਸ ਤਰ੍ਹਾਂ ਸਾਡੇ 'ਚ ਗਿਆਨ ਵੀ ਅਭਾਵ ਰੂਪ 'ਚ ਹੈ। ਤੋ ਜਾਂ ਤੇ ਮੋਕਸ਼ ਕੇ ਭਾਵ ਰੂਪਤਾ ਔਰ ਅਭਾਵ ਰੂਪਤਾ ਦੋਨੋਂ ਪ੍ਰਤੀਤ ਹੋਵੇ। ਗਿਆਨ ਹੈ ਵੀ ਤੇ ਗਿਆਨ ਨਹੀਂ ਵੀ ਹੈ। ਬੀਜ ਮੰਤਰ ਗਿਆਨ ਵਿੱਚ ਕੌਣ ਕਿਸੇ ਨੂੰ ਸਿਖਾਉਂਦਾ? ਬੱਚਾ ਅੱਖਾਂ ਨੇ ਉਘਾੜੀਆਂ, ਮੁੱਠੀਆਂ ਬੰਦ ਨੇ, ਮਾਂ ਉਹਨੂੰ ਆਪਣੀ ਛਾਤੀ ਨਾਲ ਲਾਉਂਦੀ ਹੈ। ਜਦੋਂ ਮਾਂ ਆਪਣੀ ਛਾਤੀ ਦੀ ਉਹ ਡੂਡੀ ਪਾਉਂਦੀ ਹੈ ਉਹਦੇ ਮੂੰਹ 'ਚ, ਉਹਨੂੰ ਆਪਣੇ ਆਪ ਉਹ ਚੂਸਣ ਲੱਗਾ। ਉਹ ਕਿੱਥੇ ਪੜ ਗਿਆ? ਨਲਕੇ 'ਚ ਪਾਣੀ ਗੇਰਨਾ, ਕਿੱਥੋਂ ਕੱਢ ਗਿਆ ਉਹ? ਹੂੰ ਹੁਣ ਆਮ ਆਦਮੀ ਜੇ ਨਲਕਾ ਨਹੀਂ ਦੇਖਿਆ, ਉਹਨੂੰ ਕਹਾ ਪਾਣੀ ਭਰ ਕੇ ਲਿਆ, ਉਹਨੂੰ ਹਿਲਾਈ ਜਾਊਗਾ, ਨਿਕਲਣੀ। ਪਰ ਉਹ ਬੱਚਾ ਜਿਹੜਾ ਜੇ ਅੱਜ ਜੰਮਿਆ, ਅੱਖਾਂ ਵੀ ਬੰਦ, ਕੰਨ ਵੀ ਬੰਦ, ਉਹਨੂੰ ਦੂਸਰਾ ਲੈ ਦੁੱਧ ਪੀਣ ਪਏ। ਬੀਜ ਮੰਤਰ ਸਰਬ ਕੋ ਗਿਆਨ। ਇਹ ਕਹਿੰਦਾ ਮੋਕਸ਼ ਵਿਸ਼ੇ ਭਾਵ ਰੂਪਤਾ ਔਰ ਅਭਾਵ ਰੂਪਤਾ ਦੋਨੋਂ ਪ੍ਰਤੀਤ ਹੋਵੇ हैं। अनर्थ की निवृत्ति कहने से अभाव रूपता प्रतीत हुए और परमानंद की प्राप्ति कहने से ਭਾਵ ਰੂਪਤਾ ਪ੍ਰਤੀਤ ਹੋਵੇ। ਜਿਹੜਾ ਆਤਮਾ ਨੂੰ ਸਦੀਵ ਕਾਲ ਆਨੰਦ ਮੰਨਦੇ ਹੋ, ਜੇ ਤੁਸੀਂ ਉਹਦੇ ਚ ਅਨਰਥ ਦੀਆਂ ਨਿਵਰਤੀਆਂ ਮੰਨੋਗੇ ਤਾਂ ਉਹਦੇ ਚ ਅਭਾਵ ਰੂਪਤਾ ਆ, ਔਰ ਜੇ ਪਰਮਾਨੰਦ ਦੀ ਪ੍ਰਾਪਤੀ ਕਹਿਣੇ ਨਾਲ ਉਹਦੇ ਚ ਭਾਵ ਰੂਪਤਾ ਦੋਨੋਂ ਹੀ ਪ੍ਰਤੀਤ ਹੁੰਦੀਆਂ। ਸੋ ਦੋਨੋਂ ਇੱਕ ਪਦਾਰਥ ਵਿਖੇ ਬਣੇ ਨਹੀਂ, ਕਿਉਂਕਿ ਭਾਵ ਰੂਪਤਾ ਔਰ ਅਭਾਵ ਰੂਪਤਾ ਦੋਨੋਂ ਆਪਸ ਵਿੱਚ ਵਿਰੋਧੀ ਹੈ। ਉੱਤਰ ਤੇ ਦੱਖਣ ਦੀਆਂ ਦਿਸ਼ਾ ਮਿਲਦੀਆਂ ਨਹੀਂ, ਨਦੀ ਦੇ ਦੋਨੋਂ ਕਿਨਾਰੇ ਕਦੇ ਮਿਲਦੇ ਨਹੀਂ। ਇਹ ਭਾਵ ਤੇ ਅਭਾਵ ਦੋਨੋਂ ਰੂਪ ਆਪਸ ਵਿੱਚ ਇਕੱਠੇ ਨਹੀਂ ਰਹਿ ਸਕਦੇ। ਨਾਸ਼ ਤੇ ਪੈਦਾ ਹੋਣਾ ਦੋਨੋਂ ਇਕੱਠੇ ਨਹੀਂ, ਪਰ ਨਾਸ਼ ਇੱਕ ਕਿਨਾਰਾ, ਤਨ ਦੂਸਰਾ।
ਇੱਕ ਨਾਸਤਿਕਤਾ, ਇੱਕ ਆਸਤਿਕ।
ਹਾਂ, ਭਾਵ ਰੂਪਤਾ ਔਰ ਅਭਾਵ ਰੂਪਤਾ ਦੋਨੋਂ ਆਪਸ ਵਿੱਚ ਵਿਰੋਧੀ ਹੈ। ਜੋ ਵਿਰੋਧੀ ਧਰਮ ਹੋਵੇ ਸੋ ਇੱਕ ਕਾਲ ਮੇਂ ਇੱਕ ਵਸਤੂ ਵਿਖੇ ਰਹੇ ਨਹੀਂ, ਜਾਂ ਤੇ ਗ੍ਰੰਥ ਕਾ ਪ੍ਰਯੋਜਨ ਸੰਭਵ ਹੈ ਨਹੀਂ। ਇਹ ਸ਼ੰਕਾ ਜੇ ਕਹਿੰਦਾ ਕੋਈ ਏਦਾਂ ਦੀ ਸ਼ੰਕਾ ਕਰ ਲਵੇ ਤੁਹਾਡੇ ਕੋਲ, ਫਿਰ ਉਹਨੂੰ ਕੀ ਕਰੋ? ਕਹਿੰਦਾ ਅਧਿਸ਼ਠਾਨ ਤੇ ਭਿੰਨ ਨੇ ਜਗਤ ਨਿਵਰਤੀ ਵਖਾਣ।
ਹੁਣ ਤੇ ਅਧਿਸ਼ਠਾਨ ਸ਼ਬਦ ਆਇਆ, ਇਹਨੂੰ ਸਮਝਣਾ ਕੀ ਹੈ? ਜਿਹਦੇ ਆਸਰੇ ਤੇ ਕੋਈ ਚੀਜ਼ ਰਹਿੰਦੀ ਹੈ। ਆਹ ਫੋਟੋ ਹੈ ਨਾ, ਕੰਧ ਦੇ ਆਸਰੇ ਹੈ। ਇੱਥੇ ਹਵਾ ਜਿਹਨੂੰ ਖੜਾ ਕਰਕੇ ਦਿਖਾਓ, ਨਹੀਂ ਖੜੀ। ਇਹ ਫੋਟੋ ਦਾ ਅਧਿਸ਼ਠਾਨ ਕੰਧ ਹੈ। ਇਹ ਤੁਹਾਨੂੰ ਬਾਹਰੀ ਉਦਾਹਰਨ ਦਿੱਤੀ ਹੈ। ਤੋ ਇਹ ਇਹ ਕਹਿ ਰਿਹਾ, ਹਾਂ ਇੱਧਰ ਸੀ ਹੈ
ਸ਼ੰਕਾ ਅਧਿਸ਼ਠਾਨ ਤੇ ਭਿੰਨ।
ਇੱਥੇ ਵੀ ਯਾਰ ਸ਼ੰਕਾ ਸੀ। ਜਦ ਐਸੀ ਕੋਈ ਸ਼ੰਕਾ ਕਰੇ ਤੋ ਕੀ ਕਰੇ? ਉੱਤਰ ਉਹਦਾ ਦੇਣਾ, ਅਧਿਸ਼ਠਾਨ ਤੇ ਭਿੰਨ ਨੈ ਜਗਤ ਨਿਵਰਤੀ ਵਖਾਨ। ਤੁਸੀਂ ਵੇਖੋ ਕੰਧ ਦੇ ਉੱਤੇ ਛਾ ਤੁਸੀਂ ਖੜੇ ਹੋ, ਤੁਹਾਡੀ ਪਰਛਾਵਾਂ ਪੈ ਰਿਹਾ। ਪਰਛਾਵਾਂ ਤੁਹਾਡਾ ਭਿੰਨ ਨਹੀਂ ਹੈ, ਪਰ ਪੈ ਰਿਹਾ। ਰਾਤ ਨੂੰ ਕਿੱਥੇ ਜਾਂਦਾ ਉਹ? ਉਹ ਸੂਰਜ ਦੇ ਪ੍ਰਤੀਬਿੰਬ ਨਾਲ ਤੁਹਾਡਾ ਪਰਛਾਵਾਂ ਪੈ ਰਿਹਾ। ਸੂਰਜ ਦਾ ਪ੍ਰਤੀਬਿੰਬ ਨਹੀਂ ਹੋਊਗਾ, ਪਰਛਾਵਾਂ ਭਿੰਨ ਨਹੀਂ ਹੋਊਗਾ, ਵਿੱਚ ਹੀ ਹੈ। ਹਾਂਜੀ,
ਤੇ ਮਾੜੇ ਜੀ ਪਰਛਾਵੇਂ ਦਾ ਅਧਿਸ਼ਠਾਨ ਸੂਰਜ ਹੋਇਆ।
ਪਰਛਾਵਾਂ ਤੇ ਇਹਦਾ ਪੈ ਰਿਹਾ, ਸੂਰਜ ਦਾ ਪੈ ਰਿਹਾ। ਸੂਰਜ ਦਾ ਤਾਂ ਪ੍ਰਕਾਸ਼ ਹੈ,
ਪਰ ਉਹਦੇ ਆਧਾਰ ਤੇ ਪੈ ਰਿਹਾ।
ਪ੍ਰਕਾਸ਼ ਕਰਕੇ ਹੋ ਰਿਹਾ। ਰਾਤ ਦੇ ਅੰਧੇਰੇ ਵਿੱਚ, ਅੰਧੇਰੇ ਚ ਨਹੀਂ ਹੈ। ਹਾਂ, ਯਾਨੀ ਜਿਹੜਾ ਸਾਡਾ ਪਰਛਾਵਾਂ ਆ ਉਹ ਸਾਡੇ ਸਰੀਰ ਦਾ ਆ, ਸੂਰਜ ਦਾ ਨਹੀਂ ਹੈ। ਸੂਰਜ ਦਾ ਪ੍ਰਕਾਸ਼ ਹੈ, ਪ੍ਰਕਾਸ਼ ਕਰਕੇ ਪ੍ਰਤੀਤ ਹੋ ਰਿਹਾ। ਜਗਤ ਨਿਵਰਤੀ ਬਖਾਨ ਸਰਪ ਰੱਸੀ ਸਰਪ ਦਾ ਭਰਮ ਪੈਦਾ ਕਰਦੀ ਹੈ। ਜਸੀ ਹੈ ਸਾਰੇ ਕਲਪਤ ਵਸਤੂ ਕੇ ਨਿਵਰਤੀ ਅਧਿਸ਼ਠਾਨ ਰੂਪ। ਡੱਬਾ ਥੱਲੇ ਲਾ ਲਾ, ਉਰੇ ਕਰ ਲੈ, ਉਰੇ ਰੱਖ ਲੈ, ਕੋਈ ਨੀ ਥੱਲੇ ਰੱਖ ਲੈ। पृथक नहीं की निवृत्ति ब्रह्म रूप है। काहे ते जो सर्व अनर्थ का अधिष्ठान ब्रह्म है सो ब्रह्म भाव रूप है। जाते अनर्थ की निवृत्ति भाव रूप होने ते ग्रंथ का प्रयोजन बने हैं। ये बात ਆਦਮੀ ਇਸ ਪ੍ਰਥਮ ਤਰੰਗ ਨੂੰ ਤਤਕਾਲ ਮਨਾ ਛੇਤੀ ਠੀਕ ਢੰਗ ਨਾਲ ਪੜ੍ਹ ਲੈਂਦਾ, ਬਾਚ ਲੈਂਦਾ। ਕਰੈ ਮੁਕਤ ਗੁਰਮੂਰਤੀ ਹੋਇ ਦਾਦੂ ਦੀਨ ਦਿਆਲ। ਦਾਦੂ ਦੀਨ ਦਿਆਲ ਜੀ ਜਿਨ੍ਹਾਂ ਨੇ ਇਹ ਗ੍ਰੰਥ ਲਿਖਿਆ, ਤਾਂ ਇਹ ਉਹਨੇ ਆਪਣੇ ਮਹਾਰਾਜ ਨਿਸ਼ਚਲ ਦਾਸ ਜੀ ਨੇ ਲਿਖਿਆ, ਪਰ ਦਾਦੂ ਦੀਨ ਦਿਆਲ ਉਹਨਾਂ ਦੇ ਦਾਦੂਆਂ ਦਾਦੂ ਪੰਥ ਦੇ ਉਹ ਮੁਖੀ ਸੀ, ਜਿੱਦਾਂ ਸਾਡੇ ਮੁਖੀ ਗੁਰੂ ਨਾਨਕ ਦੇਵ ਜੀ। ਉਹਨੂੰ ਕਹਿੰਦੇ ਜਿਹੜੀ ਗੁਰੂ ਮੂਰਤੀ ਹੈ ਨਾ ਦਾਦੂ ਦੀਨ ਦਿਆਲ ਜੀ, ਉਸ ਨੂੰ ਮੁਕਤੀ ਪ੍ਰਦਾਨ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ।
ਹਾਂ।